ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਨਹੀਂ ਡਰ ਦੇਣਾ ਨਾ ਕਿਸੇ ਦਾ ਮੰਨਣਾ, ਕਿਹਾ ਸਤਿਗੁਰ ਨੇ। ਨਹੀਂ ਡਰ ਦੇਣਾ ਨਾ ਕਿਸੇ ਦਾ ਮੰਨਣਾ, ਕਿਹਾ ਸਤਿਗੁਰ ਨੇ। ਦੇ ਕੇ ਵੱਟ ਵਿੱਚੋਂ ਅਣਖਾਂ ਦੀ ਗੁੜ੍ਹਤੀ ਵਾਸੀ ਅਨੰਦਪੁਰ ਨੇ। ਦੇ ਕੇ ਵੱਟ ਵਿੱਚੋਂ ਅਣਖਾਂ ਦੀ ਗੁੜ੍ਹਤੀ ਵਾਸੀ ਅਨੰਦਪੁਰ ਨੇ। ਕਰਨੇ ਬੰਨੇ ਮੌਤ ਨੂੰ ਵਿਆਹੁਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਬੜੇ ਚਾਵਾਂ ਨਾਲ ਸੂਰੇ ਲਾੜੀ ਮੌਤ ਦਾ ਖੇਲਦੇ ਨੇ ਕੰਗਣਾ। ਬੜੇ ਚਾਵਾਂ ਨਾਲ ਸੂਰੇ ਲਾੜੀ ਮੌਤ ਦਾ ਖੋਲ੍ਹਦੇ ਨੇ ਕੰਗਣਾ। ਕਰੇ ਜੇ ਸਬੱਬ ਨਾਲ ਗਲੀ ਯਾਰ ਦੀ ਤੇ ਵਿੱਚੋਂ ਪੈ ਜੇ ਲੰਘਣਾ। ਕਰੇ ਜੇ ਸਬੱਬ ਨਾਲ ਗਲੀ ਯਾਰ ਦੀ ਤੇ ਵਿੱਚੋਂ ਲੈ ਜੇ ਲੰਘਣਾ। ਉਹ ਤਲੀ ਉੱਤੇ ਸੀਸ ਨੂੰ ਟਿਕਾਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਜਦੋਂ ਕਦੇ ਰੋਹਬ ਵਿੱਚ ਆਉਂਦੇ ਸੂਰਮੇ ਤੇ ਵਜਾਉਂਦੇ ਤਾਲੀਆਂ। ਜਦੋਂ ਕਦੇ ਰੋਹਬ ਵਿੱਚ ਆਉਂਦੇ ਸੂਰਮੇ ਤੇ ਵਜਾਉਂਦੇ ਤਾਲੀਆਂ। ਫੇਰ ਜਦੋਂ ਅਣਖਾਂ ਦੀ ਜੰਗ ਛਿੜ ਜੇ ਚੁੱਕਦੇ ਦੁਨਾਲੀਆਂ। ਫੇਰ ਜਦੋਂ ਅਣਖਾਂ ਦੀ ਜੰਗ ਛਿੜ ਜੇ ਚੱਕਦੇ ਦੁਨਾਲੀਆਂ। ਦਲਾਂ ਦੇ ਦਰਾਂ ਨੂੰ ਠੰਡ ਪਾਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਰਣ ਵਿੱਚ ਡੌਲਿਆਂ ਦੇ ਉੱਤੇ ਜ਼ੋਰ ਦੇ ਲੈਣ ਕਾਮਯਾਬੀਆਂ। ਸਿਰ ਲੱਥ ਸਿੰਘਾਂ ਨੇ ਜੁੱਤੀ ਦੀ ਨੋਕ ਤੋਂ ਵਾਰੀਆਂ ਨਵਾਬੀਆਂ। ਸਿਰ ਲੱਥ ਸਿੰਘਾਂ ਨੇ ਜੁੱਤੀ ਦੀ ਨੋਕ ਤੋਂ ਵਾਰੀਆਂ ਨਵਾਬੀਆਂ। ਉਹ ਆਲ੍ਹਣੇ ਨੇ ਸੱਥਰਾਂ ਤੇ ਸੌਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਊਣਾ ਜਾਣਦੇ ਗੱਭਰੂ ਪੰਜਾਬ ਦੇ।
ਮੁਗਲਾਂ ਤੋਂ ਖੋਹ ਕੇ ਘਰੋਂ ਘਰੀਂ ਛੱਡੀਆਂ ਕੰਨੀਆਂ ਨਿਮਾਣੀਆਂ। ਮੁਗਲਾਂ ਤੋਂ ਖੋਹ ਕੇ ਘਰੋਂ ਘਰੀਂ ਛੱਡੀਆਂ ਕੰਨੀਆਂ ਨਿਮਾਣੀਆਂ। ਸੌਂ ਜਾ ਪੁੱਤ ਨਹੀਂ ਤਾਂ ਸਿੰਘ ਆ ਜਾਣਗੇ, ਕਹਿੰਦੀਆਂ ਪਠਾਣੀਆਂ। ਸੌਂ ਜਾ ਪੁੱਤ ਨਹੀਂ ਤਾਂ ਸਿੰਘ ਆ ਜਾਣਗੇ, ਕਹਿੰਦੀਆਂ ਪਠਾਣੀਆਂ। ਵੈਰੀਆਂ ਨੂੰ ਦਰਾਂ ਚੋਂ ਭਜਾਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਜੋ ਵੀ ਡਰ ਮੌਤ ਦਾ ਕਾਜ਼ੀ ਕਹਿਰ ਨੂੰ, ਪੁੱਛ ਕੇ ਨਿਕੰਮੇ ਨੂੰ। ਜੋ ਵੀ ਡਰ ਮੌਤ ਦਾ ਕਾਜ਼ੀ ਕਹਿਰ ਨੂੰ, ਪੁੱਛ ਕੇ ਨਿਕੰਮੇ ਨੂੰ। ਅਣਖੀ ਕਰੂਗੀ ਮੌਤ ਅਣਬੇਲਿਆ, ਮੌਤ ਵਿੱਚੋਂ ਜੰਮੇ ਨੂੰ। ਅਣਖੀ ਕਰੂਗੀ ਮੌਤ ਅਣਬੇਲਿਆ, ਮੌਤ ਵਿੱਚੋਂ ਜੰਮੇ ਨੂੰ। ਸਿੱਖੀ ਦੀ ਕਟਾਰੀ ਢਿੱਲੋਂ ਪਾਉਣਾ ਜਾਣਦੇ ਗੱਭਰੂ ਪੰਜਾਬ ਦੇ। ਸਿੱਖੀ ਦੀ ਕਟਾਰੀ ਢਿੱਲੋਂ ਪਾਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ। ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ।